ਦੋਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਦਾਣਾ ਮੰਡੀ ਟਾਂਡਾ ਵਿੱਚ ਦੂਸਰੀ ਸਟੇਟ ਪੱਧਰੀ ਕਨਵੈਨਸ਼ਨ ਕੌਮੀ ਪ੍ਰਧਾਨ ਜੰਗਵੀਰ ਸਿੰਘ ਚੌਹਾਨ, ਰਣਜੀਤ ਸਿੰਘ ਬਾਜਵਾ, ਅਵਤਾਰ ਸਿੰਘ ਪਲਾਖੀ, ਪ੍ਰਿਤਪਾਲ ਸਿੰਘ ਗੁਰਾਇਆ, ਬਲਵਿੰਦਰ ਸਿੰਘ ਬਾਬਾ, ਪਰਮਿੰਦਰ ਸਿੰਘ ਸਮਰਾ ਦੀ ਅਗਵਾਈ ਵਿੱਚ ਕਰਵਾਈ ਗਈ, ਜਿਸ ਵਿੱਚ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਰਿਪੇਰੀਅਨ ਸਿਧਾਂਤ ਦੇ ਕਾਨੂੰਨ ਮੁਤਾਬਕ ਦਰਿਆਵਾਂ ਵਿੱਚ ਸੂਬੇ ਦਾ ਪਹਿਲਾ ਹੱਕ ਹੁੰਦਾ ਹੈ। ਪੰਜਾਬ ਦੇ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਡਿੱਗਦਾ ਜਾ ਰਿਹਾ ਹੈ। ਕਾਨੂੰਨ ਮੁਤਾਬਕ ਦੂਸਰੀ ਸਟੇਟ ਨੂੰ ਵਾਧੂ ਪਾਣੀ ਦੇਣ ਤੇ ਚੁੰਗੀ ਦਾ ਕਾਨੂੰਨ ਵਿਧਾਨ ਸਭਾ ਵਿੱਚ ਪਾਸ ਹੈ, ਪਰ ਪੰਜਾਬ ਸਰਕਾਰ ਜੇਕਰ ਚਾਹੇ ਤਾਂ ਰਾਜਸਥਾਨ ਤੋਂ ਬਣਦੀ ਦਿੱਤੇ ਹੋਏ ਪਾਣੀ ਦੀ ਕੀਮਤ ਸੋਲਾਂ ਲੱਖ ਕਰੋੜ ਰੁਪਏ ਵਸੂਲ ਸਕਦੀ ਹੈ ਤੇ ਪੰਜਾਬ ਦਾ ਭਲਾ ਹੋ ਸਕਦਾ ਹੈ। ਦੂਜਾ, ਭਾਰਤ ਪਾਕਿਸਤਾਨ ਨੂੰ ਵਪਾਰ ਕਰਨ ਵਾਸਤੇ ਅਟਾਰੀ, ਹੁਸੈਨੀਵਾਲਾ ਤੇ ਹੋਰ ਬਾਰਡਰਾਂ ਨੂੰ ਖੋਲ੍ਹ ਕੇ ਵਪਾਰ ਤੇ ਐਗਰੋ ਰਿਲੇਟਡ ਸਮਾਨ ਨਾਲ ਦੇਸ਼ ਦੀ ਆਰਥਿਕ ਹਾਲਾਤ ਤੇ ਵਪਾਰੀ ਤੇ ਕਿਸਾਨ ਖੁਸ਼ਹਾਲ ਹੋ ਸਕਦਾ ਹੈ। ਲੇਕਿਨ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਈ ਬਾਹਰੀ ਸਟੇਟਾਂ ਵਿੱਚ ਜ਼ਮੀਨ ਖਰੀਦਣ ਦੀ ਇਜਾਜ਼ਤ ਨਹੀਂ ਹੈ, ਪਰ ਪੰਜਾਬ ਵਿੱਚ ਕੋਈ ਕਾਨੂੰਨ ਨਹੀਂ। ਸਰਕਾਰ ਨੂੰ ਸਿਰਫ ਪੰਜਾਬ ਵਿੱਚ ਉਦਯੋਗ ਲਾਉਣ ਵਾਸਤੇ ਹੀ ਖੁੱਲ੍ਹ ਦੇਣੀ ਚਾਹੀਦੀ ਹੈ ਤੇ ਕੁਛ ਸਟੇਟਾਂ 'ਤੇ ਸਰਕਾਰ ਨੂੰ ਪਾਬੰਦੀ ਦਾ ਕਾਨੂੰਨ ਬਣਾਉਣਾ ਚਾਹੀਦਾ ਹੈ। ਪਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਸਰਕਾਰ ਨੂੰ ਵੱਧ ਤੋਂ ਵੱਧ ਪੰਜਾਬ ਵਿੱਚ ਐਗਰੋ ਵੇਸਟ ਇੰਡਸਟਰੀ ਲਾਉਣ ਨੂੰ ਤਰਜੀਹ ਦੇਣੀ ਚਾਹੀਦੀ ਹੈ। ਸਰਕਾਰ ਕਿਸਾਨਾਂ ਦੇ ਮਜ਼ਦੂਰਾਂ ਦਾ ਪੂਰਾ ਕਰਜ਼ਾ ਮਾਫ਼ ਕਰੇ। ਐਮ ਐਸ ਪੀ 'ਤੇ ਕਾਨੂੰਨ ਬਣਾ ਕੇ ਤੇਈ ਦੀਆਂ ਤੇਈ ਫਸਲਾਂ 'ਤੇ ਖਰੀਦੀ ਦਾ ਗਰੰਟੀ ਕਾਨੂੰਨ ਬਣਾਏ। ਪੰਜਾਬ ਵਿੱਚ ਨਸ਼ਿਆਂ 'ਤੇ ਰੋਕਥਾਮ ਕਰਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ ਹੈ। ਇਸ ਮੌਕੇ ਚੇਅਰਮੈਨ ਬਲਬੀਰ ਸਿੰਘ ਸੋਹੀਆਂ, ਸਤਪਾਲ ਸਿੰਘ ਮਿਰਜ਼ਾਪੁਰ, ਅਮਰਜੀਤ ਸਿੰਘ ਕਰਾਲਾ, ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ, ਲਵਪ੍ਰੀਤ ਸਿੰਘ ਪਾਵਲਾ ਵੇਵ hospital Tanda, doctor Kewal Singh retired S M O Tanda, Gurpreet Singh Sandhu, Ranjit Kaur Pathankot, Hardeep Singh Khuda, Daljit Singh Manjhpur, Ranjit Singh Rana Jalandhar, Harbhajan Singh Mahla, Jagmohan Mirpur, Gurdev Singh Babli Dalla, Purushottam Rama, Kashmir Singh Mastiwal, Pargat Singh Babu, Ramesh deputy ਅਧਿਆਪਕ ਆਗੂ ਰੁਪਿੰਦਰ ਧੂਤ ਆਦਿ ਹਾਜ਼ਰ ਸਨ।
ਦੋਆਬਾ ਕਿਸਾਨ ਕਮੇਟੀ ਪੰਜਾਬ ਦੀ ਸੂਬੇ ਭਰ ਦੀ ਜਿਹੜੀ ਹੈ ਕਨਵੈਨਸ਼ਨ ਹੋਈ ਹੈ, ਉਹਦੇ ਵਿੱਚੋਂ ਸੂਬੇ ਭਰ ਤੋਂ ਲੋਕ ਆਏ ਆ। ਇਹਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸਾਡੀ ਜਥੇਬੰਦੀ, ਉੱਥੋਂ ਵੀ ਬਹੁਤ ਲੋਕ ਆਏ ਆ, ਮੁਸਲਮ ਕਮਿਊਨਿਟੀ ਤੋਂ ਬਹੁਤ ਲੋਕ ਆਏ ਆ। ਦੇਖੋ, ਪਹਿਲਾਂ ਤਾਂ ਮੈਂ ਆਵਾਮ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਕੇ ਤੇ ਸਾਡੀ ਦੂਸਰੀ ਵਿਸ਼ਾਲ ਕਨਵੈਨਸ਼ਨ ਦੋਆਬਾ ਕਿਸਾਨ ਕਮੇਟੀ ਪੰਜਾਬ ਦੀ ਸਫਲ ਕੀਤੀ ਹੈ। ਦੇਖੋ, ਸਾਡੀ ਜਥੇਬੰਦੀ ਦੀ ਆਈਡੀਓਲੋਜੀ ਹੈ ਕਿ ਅਸੀਂ ਲੋਕਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਕਿਸਾਨਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਬੇਰੁਜ਼ਗਾਰਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਨਸ਼ਿਆਂ ਦੇ ਮੁੱਦਿਆਂ ਤੇ ਲੜਾਂਗੇ ਤੇ ਲੜ ਰਹੇ ਹਾਂ। ਤੇ ਫਸਲਾਂ ਦਾ ਪੂਰਾ ਭਾਅ ਲੈਣ ਵਾਸਤੇ ਜਿਹੜੀ ਆ ਸਾਡੀ ਜਥੇਬੰਦੀ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ। ਸੋ ਤੁਹਾਨੂੰ ਯਾਦ ਹੋਣਾ, ਪਿਛਲਾ ਅੰਦੋਲਨ ਵੀ ਅਸੀਂ ਦਿੱਲੀ ਦੇ ਵਿੱਚ ਸਵਾ ਤੇਰਾਂ ਮਹੀਨੇ ਲੜਿਆ ਸੀਗਾ। ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਛਤਰ ਛਾਇਆ ਹੈ।
ਉਹ ਅਸੀਂ ਜਿੱਤ ਕੇ ਵਾਪਸ ਮੁੜੇ ਸੀ, ਪਰ ਹਾਲੇ ਐਮਐਸਪੀ ਦੀ ਗਾਰੰਟੀ ਵਿੱਚ ਫਸੀ ਹੈ, ਪੂਰਨ ਕਰਜ਼ਾ ਮਾਫੀ ਵਿੱਚ ਫਸੀ ਹੈ। ਪੰਜਾਬ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਿਆ ਪਿਆ ਆ, ਪੰਜਾਬ ਬੇਰੁਜ਼ਗਾਰੀ ਦੇ ਵਿੱਚ ਫਸਿਆ ਪਿਆ, ਪੰਜਾਬ ਦਾ ਯੂਥ ਬਾਹਰ ਚਲਾ ਗਿਆ। ਪੰਜਾਬ ਦੇ ਵਿੱਚ ਇੰਡਸਟਰੀ ਇਹੋ ਜਿਹੀ ਲੱਗ ਰਹੀ ਹੈ ਕਿ ਪੰਜਾਬ ਦਾ ਵਾਤਾਵਰਨ, ਆਬੋ ਹਵਾ ਸਾਰਾ ਖਰਾਬ ਕਰ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਐਗਰੋ ਵੇਸਟ ਇੰਡਸਟਰੀ ਲੱਗੇ, ਕਿਉਂਕਿ ਸਾਡਾ ਪੰਜਾਬ ਜਿਹੜਾ ਆ ਸੱਠ ਪੈਂਹਠ ਪਰਸੈਂਟ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ। ਔਰ ਨਾਲ ਸਾਡੀ ਜਥੇਬੰਦੀ ਨੇ ਤਿੰਨ ਮਤੇ ਪਾਸ ਕੀਤੇ ਆ। ਪਹਿਲਾ ਮਤਾ ਕਿ ਅਸੀਂ ਦਰਿਆਈ ਪਾਣੀਆਂ ਦਾ ਹੱਕ ਲੈਣ ਵਾਸਤੇ ਤੇ ਦੂਜੇ ਸਟੇਟ ਤੋਂ ਰਿਐਲਟੀ ਲੈਣ ਵਾਸਤੇ ਜਿਹੜਾ ਆ ਉਹ ਲੜਾਈ ਲੜੂਗੀ ਤੇ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਕਰੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਹਿਰਾਂ ਬਣਾਵੇ, ਚੈਨਲਾਈਜ਼ ਕਰਕੇ ਖੇਤਾਂ ਤੱਕ ਪਾਣੀ ਪਹੁੰਚਾਵੇ, ਘਰ ਘਰ ਤੱਕ ਪਾਣੀ ਪਹੁੰਚਾਵੇ। ਸਾਨੂੰ ਸਾਡੇ ਪੰਜਾਬ ਦਾ ਰਾਵੀ, ਬਿਆਸ ਤੇ ਸਾਰੇ ਜਿਹੜੇ ਦਰਿਆ ਆ, ਉਹਨਾਂ ਦਰਿਆਵਾਂ ਦਾ ਪਾਣੀ ਚੈਨਲਾਈਜ਼ ਕਰਕੇ ਸਾਨੂੰ, ਸਤਲੁਜ ਦਾ ਪਾਣੀ ਚੈਨਲਾਈਜ਼ ਕਰਕੇ ਸਾਨੂੰ ਦੇ ਦੇਵੇ। ਔਰ ਨਾਲ ਦੀ ਨਾਲ ਅਸੀਂ ਪਾਣੀਆਂ ਦੇ ਮੁੱਦਿਆਂ ਤੇ ਲੜਾਈ ਲੜਨ ਦਾ ਇੱਕ ਏਜੰਡਾ ਪਾਸ ਕੀਤਾ। ਦੂਜਾ ਕਿ ਜੇਕਰ ਨਸ਼ਾ ਪਾਕਿਸਤਾਨ ਤੋਂ ਆ ਸਕਦਾ, ਹੋਰ ਸਟੇਟਾਂ ਤੋਂ ਆ ਸਕਦਾ ਹੈ, ਕਿ ਸਾਡੀਆਂ ਜਿਹੜੀਆਂ ਸਬਜ਼ੀਆਂ, ਦਾਲਾਂ, ਸਾਡਾ ਆਦਾਨ ਪ੍ਰਦਾਨ, ਸਾਡਾ ਵਪਾਰਕ ਸਿਸਟਮ ਉਹ ਕਿਉਂ ਨਹੀਂ ਭਾਰਤ ਤੇ ਪਾਕਿਸਤਾਨ ਸਰਹੱਦ ਖੋਲ੍ਹ ਕੇ ਕੀਤਾ ਜਾ ਸਕਦਾ? ਕਿਉਂਕਿ ਸਾਨੂੰ ਉੱਥੇ ਰੇਟ ਵੀ ਅੱਛੇ ਖਾਸੇ ਮਿਲ ਜੂ, ਸਾਡੀ ਬਾਸਮਤੀ ਦਾ ਰੇਟ ਵੀ ਮਿਲ ਜੂ, ਸਾਨੂੰ ਕਣਕ ਦਾ ਰੇਟ ਵੀ ਮਿਲ ਜੂ, ਹੋਰ ਜਿਹੜੀਆਂ ਸਸਤੀਆਂ ਚੀਜ਼ਾਂ ਉੱਧਰੋਂ ਇੱਧਰ ਲੈ ਆਵਾਂਗੇ, ਇੱਧਰੋਂ ਉੱਧਰ ਲੈ ਆਵਾਂਗੇ। ਅਸੀਂ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਸਰਹੱਦ ਜਿਹੜਾ ਅਟਾਰੀ, ਵਾਹਗਾ ਬਾਰਡਰ ਤੇ ਹੁਸੈਨੀਵਾਲਾ ਬਾਰਡਰ, ਇਹਨਾਂ ਬਾਰਡਰਾਂ ਨੂੰ ਖੋਲ੍ਹ ਦਿਓ ਤੇ ਸਾਡਾ ਵਪਾਰ ਦਾ ਕੇਂਦਰ ਖੁੱਲ੍ਹ ਜਵੇ, ਸਾਡੇ ਰਸਤੇ ਖੁੱਲ੍ਹ ਜਾਣ। ਔਰ ਨਾਲ ਤੀਸਰਾ ਮਤਾ ਜਿਹੜਾ ਆ ਉਹ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਵੀ ਕਰਦੇ, ਬੇਨਤੀ ਵੀ ਕਰਦੇ ਹਾਂ, ਜਿਸ ਤਰ੍ਹਾਂ ਹਿਮਾਚਲ ਨੇ ਹੋਰ ਸਟੇਟਾਂ ਦੇ ਵਿੱਚ ਪਾਬੰਦੀ ਲਾਈ ਹੋਈ ਹੈ ਕਿ ਪੰਜਾਬ ਦੇ ਵਿੱਚ ਕੁਛ ਕੁ ਸਟੇਟਾਂ ਜਿਨ੍ਹਾਂ ਤੋਂ ਸਾਨੂੰ ਥੋੜ੍ਹਾ ਭੈ ਆ, ਸਾਨੂੰ ਖਤਰਾ, ਕਿ ਭਾਈ ਉਹਨਾਂ ਸਟੇਟਾਂ ਦੀ ਬੈਨ ਲਾ ਦਿਓ, ਬਾਕੀ ਸਟੇਟਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਜ਼ਮੀਨ ਲੈਣ ਦੀ ਬੇਸ਼ੱਕ ਖੁੱਲ੍ਹ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ ਦੋਆਬਾ ਕਿਸਾਨ ਕਮੇਟੀ ਪੰਜਾਬ ਦੀ ਜਿਹੜੀ ਦੂਸਰੀ ਮਹਾ ਕਨਵੈਨਸ਼ਨ ਹੋਈ ਆ, ਉਹਦੇ ਵਿੱਚ ਹਜ਼ਾਰਾਂ ਸਾਥੀਆਂ ਨੇ, ਦੋਸਤਾਂ, ਮਿੱਤਰਾਂ, ਭੈਣਾਂ ਨੇ, ਬਜ਼ੁਰਗਾਂ ਨੇ ਸਾਥ ਦਿੱਤਾ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਜ ਸਾਡੇ ਮੇਨ ਤਿੰਨ ਏਜੰਡੇ ਸੀਗੇ ਦੋਆਬਾ ਕਿਸਾਨ ਕਮੇਟੀ ਪੰਜਾਬ ਦੇ ਮਹਾ ਕਨਵੈਨਸ਼ਨ ਦੇ ਵਿੱਚ ਜਿਹੜੇ ਹੋਏ ਆ। ਉਹ ਇੱਕ ਤਾਂ ਜਿਹੜੀ ਸਾਡੀ ਪੰਜਾਬ ਪਾਕਿਸਤਾਨ ਦੀ ਸਰਹੱਦ ਹੈਗੀ ਆ, ਵਾਹਗਾ ਸਰਹੱਦ, ਉਹਨੂੰ ਖੋਲ੍ਹਣ ਬਾਰੇ ਸੀਗਾ, ਤੇ ਇੱਕ ਪਾਣੀਆਂ ਦੇ ਮੁੱਦੇ ਤੇ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ। ਫਿਰ ਇੱਕ ਸਾਡੇ ਨਸ਼ਿਆਂ ਵਾਸਤੇ ਜਿਹੜਾ ਨਸ਼ਿਆਂ ਦਾ ਕੋਹੜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਸਰਕਾਰਾਂ ਕਈ ਆਈਆਂ ਤੇ ਕਈ ਚਲੀਆਂ ਗਈਆਂ, ਪਰ ਜਿਹੜਾ ਇਹ ਨਸ਼ਿਆਂ ਦਾ ਹੜ੍ਹ ਆ ਕਿਸੇ ਦੇ ਕੋਲੋਂ ਵੀ ਨਹੀਂ ਰੁਕਿਆ।
ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ, ਉਹਨਾਂ ਦਾ ਸਹਿਯੋਗ ਮੰਗਦੇ ਆ ਤੇ ਦੋਆਬਾ ਕਿਸਾਨ ਕਮੇਟੀ ਪੰਜਾਬ ਇਹਦੇ ਲਈ ਪੂਰੀ ਹੱਕ ਤੇ ਸੱਚ ਦੇ ਨਾਲ ਲੜੂਗੀ ਤੇ ਜਿਹੜਾ ਕੋਹੜ ਆ ਇਹਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢੂਗੀ। ਸੋ ਅੱਜ ਜਿੰਨੇ ਵੀ ਭਾਰੀ ਗਿਣਤੀ ਵਿੱਚ ਜਿੰਨੇ ਵੀ ਸਾਥੀ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਹਜ਼ਾਰਾਂ ਦੀ ਗਿਣਤੀ ਵਿੱਚ ਸਾਥੀ ਆਏ ਆ। ਸੋ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋਆਬਾ ਕਿਸਾਨ ਕਮੇਟੀ ਪੰਜਾਬ ਦੇ ਨਾਲ ਇਸੇ ਤਰ੍ਹਾਂ ਹੀ ਦੁਨੀਆ ਦਾ ਜਿਹੜਾ ਹੈਗਾ ਸਹਿਯੋਗ ਚੱਲਦਾ ਰਹੂਗਾ। ਸੋ ਸਾਰਿਆਂ ਦਾ ਫੇਰ ਧੰਨਵਾਦ, ਮੀਡੀਆ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
ਡੀਜ਼ਲ ਪੈਟਰੋਲ ਦੀਆਂ ਕੀਮਤਾਂ ਚਾਹੋਗੇ ਇਸ ਪ੍ਰਤੀ ਅੱਜ?
ਦੇਖੋ, ਡੀਜ਼ਲ ਦੀਆਂ ਤੇ ਪੈਟਰੋਲ ਦੀਆਂ ਕੀਮਤਾਂ ਤੇ ਜਿਹੜਾ ਵਾਧਾ ਹੋਇਆ, ਇਹਦੇ ਵਿੱਚ ਜਿਹੜੀ ਸਭ ਤੋਂ ਭਾਰੀ ਮਾਰ ਪੈਂਦੀ ਆ ਜ਼ਿਮੀਂਦਾਰ ਨੂੰ ਪੈਂਦੀ ਆ, ਉਸ ਤੋਂ ਬਾਅਦ ਟਰਾਂਸਪੋਰਟ ਨੂੰ ਪੈਂਦੀ ਆ। ਜਦੋਂ ਜ਼ਿਮੀਂਦਾਰ ਨੂੰ ਮਾਰ ਪੈਂਦੀ ਆ ਜਾਂ ਟਰਾਂਸਪੋਰਟ ਨੂੰ ਮਾਰ ਪੈਂਦੀ ਆ, ਉਹਦੇ ਵਿੱਚ ਜਿਹੜਾ ਆਮ ਵਰਗ ਆ ਉਹ ਕੁਚਲਿਆ ਜਾਂਦਾ। ਜਦੋਂ ਜ਼ਿਮੀਂਦਾਰ ਨੂੰ ਮਾਰ ਪੈਣੀ ਆ ਤੇ ਉਹ ਉਹ ਕੁਚਲਿਆ ਜਾਣਾ, ਜਦੋਂ ਟਰਾਂਸਪੋਰਟ ਨੂੰ ਮਾਰ ਪੈਂਦੀ ਆ ਤਾਂ ਉਹਨੇ ਆਮ ਵਰਗ ਤੇ ਪਾਉਣਾ ਤੇ ਉਹ ਆਮ ਵਰਗ ਵੀ ਥੱਲੇ ਕੁਚਲਿਆ ਜਾਂਦਾ। ਸੋ ਅਸੀਂ ਆਸ ਕਰਦੇ ਆ ਪੰਜਾਬ ਸਰਕਾਰ ਤੋਂ ਕਿ ਆਪਣੇ ਜਿਹੜੇ ਵਾਧੇ ਨੂੰ ਵਾਪਸ ਲਵੇ। ਪਹਿਲਾਂ ਹੀ ਇਹਨਾਂ ਨੇ ਆਪਣਾ ਜਿਹੜਾ ਪੰਜਾਬ ਟੈਕਸ ਆ ਬਹੁਤ ਜ਼ਿਆਦਾ ਲਗਾਇਆ ਹੋਇਆ, ਆਮ ਸਟੇਟਾਂ ਨਾਲੋਂ ਕਾਫੀ ਜ਼ਿਆਦਾ ਟੈਕਸ ਨਹੀਂ ਲਗਾਇਆ ਹੋਇਆ। ਜਿਹੜੇ ਪੰਜਾਬ ਦੇ ਵਾਸੀ ਆ, ਉਹ ਜਿੱਦਾਂ ਸਰਹੱਦਾਂ ਨਾਲ ਲੱਗਦੀਆਂ, ਉਹ ਬਾਹਰੋਂ ਜਾ ਕੇ ਤੇਲ ਪਾਉਣ ਨੂੰ ਮਜਬੂਰ ਹੁੰਦੇ ਆ। ਸੋ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇੱਕ ਬਦਲਾਅ ਲਈ ਅਸੀਂ ਤੁਹਾਨੂੰ ਚੁਣਿਆ ਸੀਗਾ, ਉਸ ਬਦਲਾਅ ਲਈ ਅਸੀਂ ਤੁਸੀਂ ਸਾਨੂੰ ਕੋ ਤੇ ਯਕੀਨ ਦਿਵਾਓ ਕਿ ਅਸੀਂ ਉਹ ਬਦਲਾਅ ਦੇ ਉੱਤੇ ਕੋਈ ਆਸ ਕਰ ਸਕੀਏ। ਪਰ ਇਹ ਸਰਕਾਰ ਜਿਹੜੀ ਆ ਸਾਨੂੰ ਕੁਛ ਵੀ ਦਿੰਦੀ ਜਾਪਦੀ ਨਜ਼ਰ ਨਹੀਂ ਆ ਰਹੀ। ਡੀਜ਼ਲ ਦੀਆਂ ਕੀਮਤਾਂ ਤੇ ਜਿਹੜਾ ਕਚੂਮਰ ਕੱਢਿਆ ਲੋਕਾਂ ਦਾ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਦੁਬਾਰਾ ਵਾਪਸ ਲੈ ਲਿਆ।